ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਸਿੱਖਾਂ ਨੇ ਅਮਨ ਅਮਾਨ ਨਾਲ ਫਿਰ ਤੋਂ ਲਾਹੌਰ ਉੱਤੇ ਕਬਜ਼ਾ ਕਰ ਲਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਪਹਿਲੇ ਕਬਜ਼ੇ ਬਹਾਲ ਕਰਕੇ ਸਿੱਖ ਸਰਦਾਰ ਨਵੇਂ ਇਲਾਕੇ ਮੱਲਣ ਲੱਗ ਪਏ। ਸਰਦਾਰ ਗੁੱਜਰ ਸਿੰਘ ਨੇ ਰਾਵਲਪਿੰਡੀ ਦੇ ਆਲਾ ਦੁਆਲਾ ਮੱਲ ਕੇ ਆਪਣੇ ਵੱਲੋਂ ਉੱਥੋਂ ਦਾ ਹਾਕਮ ਸਰਦਾਰ ਮਿਲਖਾ ਸਿੰਘ ਨੂੰ ਥਾਪ ਦਿੱਤਾ, ਜਿਸ ਨੇ ਰਾਵਲਪਿੰਡੀ ਨੂੰ ਆਪਣੀ ਰਾਜਧਾਨੀ ਬਣਾਇਆ। 1767 ਦੇ ਅਖੀਰ ਤੱਕ ਉਸ ਦੇ ਕਬਜ਼ੇ ਹੇਠ ਵਾਲਾ ਇਲਾਕਾ 3 ਲੱਖ ਰੁਪਈਏ ਸਾਲਾਨਾ ਹੋ ਗਿਆ। ਇਸੇ ਸਮੇਂ ਸਰਦਾਰ ਬੁੱਧ ਸਿੰਘ ਸਿੰਘਪੁਰੀਏ ਨੇ ਸ਼ੇਖ ਨਿਜ਼ਾਮੂਦੀਨ ਨੂੰ ਹਰਾ ਕੇ ਜਲੰਧਰ ਉੱਤੇ ਕਬਜ਼ਾ ਕਰ ਲਿਆ। ਨਾਲ ਹੀ ਉਸਨੇ ਬੁਲੰਦਗੜ੍ਹ, ਬਹਿਰਾਮਪੁਰ, ਨੂਰਪੁਰ, ਹੈਬਤਪੁਰ, ਪੱਟੀ ਉੱਤੇ ਕਬਜ਼ਾ ਕਰ ਲਿਆ। ਇਹ ਸਾਰਾ 3 ਕੁ ਲੱਖ ਰੁਪਏ ਦਾ ਇਲਾਕਾ ਸੀ। ਸਰਦਾਰ ਗੁਰਬਖਸ਼ ਸਿੰਘ ਭਾਈਕੇ ਦੇ ਪੁੱਤਰ ਦੇਸੂ ਸਿੰਘ ਨੇ ਭੀਖ ਬਖਸ਼ ਤੇ ਨਿਆਮਤ ਖਾਨ ਦੋਵੇਂ ਹਰਾ ਕੇ ਕੈਥਲ ਉੱਤੇ ਕਬਜ਼ਾ ਕਰ ਲਿਆ। ਨਿਆਮਤ ਖਾਨ ਨੇ ਸਰਦਾਰ ਦੇਸੂ ਸਿੰਘ ਦੀ ਈਨ ਮੰਨ ਕੇ ਕਈ ਪਿੰਡਾਂ ਦੀ ਜਗੀਰ ਲੈ ਲਈ, ਪਰ ਉਸ ਦਾ ਭਰਾ ਭੀਖ ਬਖਸ਼ ਡਰਦਾ ਭੱਜ ਗਿਆ। 1767 ਈਸਵੀ ਦੇ ਅਖੀਰ ਵਿੱਚ ਸਿੱਖ ਫੇਰ ਨਜੀਬੁੱਦੌਲਾ ਦਾ ਇਲਾਕਾ ਲੁੱਟਣ ਲੱਗ ਪਏ। 19 ਮਾਰਚ ਨੂੰ ਖਾਲਸਾ ਫੌਜਾਂ ਦਿੱਲੀ ਕੋਲ ਪਹੁੰਚ ਗਈਆਂ। ਨਜੀਬੁੱਦੌਲਾ ਨੇ ਆਪਣੇ ਮਹਿਤਾਤ ਯਕੂਬ ਅਲੀ ਨੂੰ ਹੁਕਮ ਭੇਜਿਆ ਕਿ ਉਹ ਤਕੜੇ ਹੱਥੀਂ ਹੋ ਕੇ ਦਿੱਲੀ ਦੀ ਰਾਖੀ ਕਰੇ। ਸਿੱਖ ਦਿੱਲੀ ਦਾ ਆਸਾ-ਪਾਸਾ ਛੱਡ ਕੇ ਜਮਨਾ ਤੋਂ ਪਾਰ ਲੰਘ ਕੇ ਨਨੌਤੇ ਕੋਲ ਜਾ ਪਹੁੰਚੇ। ਨਜੀਬੁੱਦੌਲਾ ਵੀ ਫੌਜ ਲੈ ਕੇ ਆ ਪਿਆ। ਬੜੀ ਭਿਆਨਕ ਲੜਾਈ ਹੋਈ। ਪਿੱਛੋਂ ਸਿੱਖ ਸਹਾਰਨਪੁਰ ਵੱਲ ਨੂੰ ਪਿੱਛੇ ਹਟ ਗਏ। ਇਸਲਾਮ ਨਗਰ ਕੋਲ ਫੇਰ ਬੜੀ ਭਿਆਨਕ ਲੜਾਈ ਹੋਈ। ਇਹ ਲੜਾਈ ਲਗਭਗ ਜਨਵਰੀ 1768 ਈਸਵੀ ਦੀ ਦੱਸੀ ਜਾਂਦੀ ਹੈ। ਸਿੱਖ ਰਾਜਘਾਟ ਤੋਂ ਜਮਨਾ ਟੱਪ ਕੇ ਆਪਣੇ ਇਲਾਕੇ ਵਿੱਚ ਆ ਗਏ। ਮਾਰਚ 1768 ਈਸਵੀ ਨੂੰ ਸਿੱਖ ਫਿਰ ਤੋਂ ਨਜੀਬੁੱਦੌਲੇ ਦੇ ਇਲਾਕੇ ਵਿੱਚ ਜਾ ਪਹੁੰਚੇ। ਨਜੀਬੁੱਦੌਲਾ ਪਿੰਡ ਅਵੱਲੇ ਵਿੱਚ ਆਪਣੇ ਪੁੱਤਰ ਕਾਲੇ ਖਾਂ ਦੇ ਵਿਆਹ ਵਿੱਚ ਰੁੱਝਿਆ ਹੋਇਆ ਸੀ। ਸਿੱਖਾਂ ਨੇ ਪਾਣੀਪਤ ਅਤੇ ਕਰਨਾਲ ਲੁੱਟ ਲਿਆ। ਖਬਰ ਸੁਣ ਕੇ ਨਜੀਬੁੱਦੌਲਾ ਫੌਜ ਲੈ ਕੇ ਸਿੱਖਾਂ ਦੇ ਟਾਕਰੇ 'ਤੇ ਆਇਆ। ਲਗਾਤਾਰ ਕਈ ਦਿਨ ਲੜਾਈ ਹੋਈ, ਜਿਨ੍ਹਾਂ ਵਿੱਚ ਨਜੀਬੁੱਦੌਲਾ ਪੂਰੀ ਤਰ੍ਹਾਂ ਹਾਰ ਗਿਆ। ਉਸ ਨੂੰ ਪਿੜ ਵਿੱਚੋਂ ਕੱਢ ਕੇ ਸਿੱਖ ਦਿੱਲੀ ਉੱਤੇ ਜਾ ਧਮਕੇ। ਦਿੱਲੀ ਦੀ ਰਾਖੀ ਕਰਨ ਵਾਲਾ ਉਸ ਵੇਲੇ ਕੋਈ ਵੀ ਨਹੀਂ ਸੀ। ਬਾਦਸ਼ਾਹ ਆਲਮ ਸਾਨੀ ਦੂਜਾ ਆਪ ਦਿੱਲੀ ਤੋਂ ਬਾਹਰ ਗਿਆ ਹੋਇਆ ਸੀ। ਹਕੂਮਤ ਦਾ ਸਾਰਾ ਕੰਮ-ਕਾਜ ਬਾਦਸ਼ਾਹ ਦੀ ਮਾਂ ਅਤੇ ਨਜੀਬੁੱਦੌਲਾ ਕਰਦੇ ਸਨ। ਮਗਰਲਾ ਸਿੱਖਾਂ ਤੋਂ ਪੂਰੀ ਤਰ੍ਹਾਂ ਹਾਰ ਚੁੱਕਾ ਸੀ। ਉਸ ਵਿੱਚ ਫੇਰ ਟਾਕਰਾ ਕਰਨ ਦੀ ਹਿੰਮਤ ਨਹੀਂ ਸੀ ਰਹੀ। ਉਸ ਨੇ ਦਿੱਲੀ ਵਿੱਚੋਂ ਆਪਣਾ ਏਜੰਟ ਸੁਲਤਾਨ ਖਾਨ ਸਣੇ ਫੌਜ ਬੁਲਾ ਲਿਆ ਅਤੇ ਰਾਜ ਮਾਤਾ ਕੋਲ ਆਪਣਾ ਅਸਤੀਫਾ ਭੇਜ ਦਿੱਤਾ ਕਿ ਮੈਂ ਸਿੱਖਾਂ ਦੇ ਟਾਕਰੇ ਉੱਤੇ ਦਿੱਲੀ ਦੀ ਰਾਖੀ ਕਰਨ ਤੋਂ ਅਸਮਰੱਥ ਹਾਂ। ਉਧਰ ਦਸੰਬਰ 1768 ਈਸਵੀ ਵਿੱਚ ਨਜੀਬੁੱਦੌਲਾ ਇੱਕ ਲੜਾਈ ਵਿੱਚ ਸਿੱਖਾਂ ਹੱਥੋਂ ਫਿਰ ਤੋਂ ਹਾਰ ਗਿਆ। ਇਸ ਤੋਂ ਪਿੱਛੋਂ ਦਰਿਆ ਜਮਨਾ ਤੋਂ ਪਾਰ ਸਿੱਖਾਂ ਦੇ ਹਮਲੇ ਆਮ ਹੋ ਗਏ। ਤੰਗ ਆ ਕੇ ਜਮਨਾ ਗੰਗਾ ਦੇ ਵਿਚਕਾਰਲੇ ਇਲਾਕੇ ਦੇ ਹਾਕਮਾਂ ਅਤੇ ਚੌਧਰੀਆਂ ਨੇ ਸਿੱਖਾਂ ਦੀ ਈਨ ਮੰਨ ਲਈ ਅਤੇ ਰਾਖੀ ਕਰ ਦੇ ਕੇ ਲੁੱਟ ਤੋਂ ਬਚਣ ਲੱਗੇ ਅਤੇ ਹਰ ਛਮਾਹੀ ਤੋਂ 2 ਤੋਂ 5 ਰੁਪਏ ਜੀਅ ਪ੍ਰਤੀ ਲਿਆ ਜਾਂਦਾ। ਸਿੱਖ ਸਰਦਾਰਾਂ ਨੇ ਉਹ ਸਾਰਾ ਇਲਾਕਾ ਆਪਸ ਵਿੱਚ ਵੰਡ ਲਿਆ, ਜਿਸ ਨੂੰ ਪੱਤੀਦਾਰ ਵੀ ਆਖਦੇ ਸਨ। ਫਸਲਾਂ ਦੇ ਸਮੇਂ ਥੋੜ੍ਹੇ ਜਿਹੇ ਸਿੱਖ ਸਿਪਾਹੀ ਜਾਂਦੇ ਅਤੇ ਆਪੋ ਆਪਣੇ ਇਲਾਕੇ ਵਿੱਚੋਂ ਉਗਰਾਹੀ ਕਰ ਲਿਆਉਂਦੇ। ਉਧਰ 1768 ਦੇ ਅਖੀਰ ਤੱਕ ਸਾਰੇ ਪੰਜਾਬ ਉੱਤੇ ਸਿੱਖ ਰਾਜ ਕਾਇਮ ਹੋ ਚੁੱਕਾ ਸੀ। ਉਸ ਦੀ ਹੱਦ ਚੜ੍ਹਦੇ ਪਾਸੇ ਦਰਿਆ ਜਮਨਾ ਪਹਾੜਾਂ ਤੋਂ ਲੈ ਕੇ ਕਰਨਾਲ ਤੱਕ, ਲਹਿੰਦੇ ਪਾਸੇ ਦਰਿਆ ਸਿੰਧ ਸ਼ਹਿਰ ਅਟਕ ਤੋਂ ਭੱਖਰ ਤੱਕ, ਦੱਖਣ ਵਾਲੇ ਪਾਸੇ ਮੁਲਤਾਨ ਤੋਂ ਹਿੰਦ ਰਿਆਸਤਾਂ ਤੋਂ ਅੰਦਰ ਪਹਾੜੀ ਦੀ ਬਾਹੀ ਝਿੰਬਰ, ਜੰਮੂ ਤੇ ਕਾਂਗੜੇ ਤੱਕ ਸੀ। ਕਿਤੇ ਕਿਤੇ ਕੁਝ ਇਲਾਕੇ ਮੁਸਲਮਾਨ ਚੌਧਰੀਆਂ ਦੇ ਕਬਜ਼ੇ ਹੇਠ ਸਨ। ਸਿੱਖਾਂ ਨੂੰ ਇਸ ਸਮੇਂ ਤਿੰਨ ਤਾਕਤਾਂ ਨਾਲ ਘੋਲ ਕਰਨਾ ਪੈ ਰਿਹਾ ਸੀ। ਉਹਨਾਂ ਵਿੱਚੋਂ ਲਾਹੌਰ ਸਰਕਾਰ, ਜੋ ਮੁਸਲਮ ਸੂਬੇਦਾਰ ਅਸਲੋਂ ਹੀ ਮੁੱਕ ਚੁੱਕੀ ਸੀ, ਦਿੱਲੀ ਸਰਕਾਰ ਵੀ ਮੈਦਾਨ ਵਿੱਚੋਂ ਬਾਹਰ ਹੋ ਚੁੱਕੀ ਸੀ ਅਤੇ ਅਹਿਮਦ ਸ਼ਾਹ ਅਬਦਾਲੀ ਵੀ ਹਾਰ ਕੇ ਭੱਜ ਚੁੱਕਾ ਸੀ। ਭਾਵ ਕਿ ਤਿੰਨੇ ਵਿਰੋਧੀ ਭਲਵਾਨ ਸਿੱਖਾਂ ਦੇ ਅੱਗੇ ਗੋਡੇ ਟੇਕ ਚੁੱਕੇ ਸਨ। ਅਤੇ ਦਸੰਬਰ 1768 ਈਸਵੀ ਦੀ ਅਬਦਾਲੀ ਨੇ ਫੇਰ ਫੌਜ ਚੜ੍ਹਾਈ। ਸਿੱਖ ਉਸ ਦਾ ਟਾਕਰਾ ਕਰਨ ਵਾਸਤੇ ਤਿਆਰ ਹੋ ਗਏ। ਅਬਦਾਲੀ ਬਿਨਾਂ ਟਾਕਰੇ ਤੋਂ ਹੀ ਝਨਾਅ ਤੋਂ ਵਾਪਸ ਮੁੜ ਗਿਆ। ਉਸ ਨੇ ਅੱਗੇ ਵਧ ਕੇ ਸਿੱਖਾਂ ਦਾ ਟਾਕਰਾ ਕਰਨ ਦੀ ਹੌਸਲਾ ਨਾ ਕੀਤਾ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।